ਵੀ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚ ਗਏ ਹਾਂ ਮਲੋਟ tractormandi ਤੇ, ਤੇ ਇਹ ਹੈਗੀ ਆ ਜੀ ਸਭ ਤੋਂ ਸਸਤੀ ਮੰਡੀ। ਕੱਲੇ ਕੱਲੇ tractor ਦਾ ਤੁਹਾਨੂੰ ਆਪਾਂ ਰੇਟ, ਮਾਡਲ ਤੇ ਹੋ ਸਕਿਆ ਮਾਲਕ ਦਾ ਮੋਬਾਈਲ ਨੰਬਰ ਵੀ ਲੈ ਕੇ ਦਵਾਂਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਇੱਥੇ ਹਰੇਕ ਤਰ੍ਹਾਂ ਦਾ tractor ਆਉਂਦਾ। ਪਹਿਲਾ tractor ਜਿਹੜਾ ਆਪਾਂ ਤੁਹਾਨੂੰ ਵਿਖਾਉਣ ਲੱਗੇ ਆ ਜੀ, ਇਹ ਹੈਗਾ ਆਈਸ਼ਰ ਕਮਾਨਿੰਗ ਵਾਲਾ। ਕਮਾਨਿੰਗ ਵਾਲਾ tractor ਆ, 1900 ਤੇ ਜੀ ਇਹ ਹੈਗਾ 75 ਮਾਡਲ ਆ ਤੇ tractor ਦੇ ਹਿੱਸਾ ਹੁਣ ਦੂਜਾ ਲੱਗ ਚੁੱਕਿਆ। ਬਾਕੀ ਟਾਇਰ ਇਹਦੇ ਹੈਗੇ ਆ ਜੀ, ਮੂਹਰਲੇ ਟਾਇਰ 80 ਪੈਸੇ, ਮਗਰਲੇ ਟਾਇਰ ਹੈਗੇ ਆ 75%। 1 ਲੱਖ ਰੁਪਈਆ ਡਿਮਾਂਡ ਆ ਜੀ ਇਸ tractor ਦੀ, ਕਮਾਨਿੰਗ ਵਾਲੇ ਆਸ਼ੇ ਦੀ। ਬਾਕੀ tractor ਸਾਫ਼ ਕੰਡੀਸ਼ਨ ਦਾ, ਰੰਗ ਰੁੰਗ ਬਿਲਕੁਲ ਨਾਲ ਦਾ। ਅੱਗੇ ਇੱਕ ਹੋਰ ਆਈਸ਼ਰ ਖੜਾ ਜੀ 242, 242 tractor ਆ, ਨਵੇਂ ਟਾਇਰਾਂ 'ਚ, 2012 ਮਾਡਲ, 2 ਲੱਖ ਰੁਪਈਆ ਹੀ ਇਸ tractor ਦੀ ਡਿਮਾਂਡ ਆ ਜੀ। 2 ਲੱਖ ਰੁਪਈਆ ਹੀ ਇਸ tractor ਦੀ ਡਿਮਾਂਡ ਆ। ਚੱਲਦੀ ਚੱਲਦੀ ਵੀਡੀਓ ਤੇ ਬਾਈ ਜੀ ਕਮੈਂਟ ਕਰਕੇ ਦੱਸ ਦਿਓ ਕਿਹੜਾ tractor ਵੇਖਣਾ, ਉਹੀ ਵਿਖਾ ਦਾਂਗੇ। ਅੱਗੇ ਆਈਸ਼ਰ ਇੱਕ ਖੜਾ ਜੀ 368, 368, ਤਿੰਨ ਸਿਲੰਡਰ, ਨਵਾਂ ਜਿਹਾ tractor ਆ। ਬਾਕੀ 2022 ਮਾਡਲ ਆ। ਇਹਦੀ ਡਿਮਾਂਡ ਹੈਗੀ ਆ ਜੀ 5 ਲੱਖ ਤੇ 45,000 ਰੁਪਈਆ। 5 ਲੱਖ 45,000 ਰੁਪਈਆ ਇਸ tractor ਦੀ ਡਿਮਾਂਡ ਆ ਆਈਸ਼ਰ ਦੀ। ਅੱਗੇ ਹੈਗਾ ਜੀ ਸੋਨਾਲੀਕਾ 700 ਕੱਲਾ 50 ਵਾਲਾ tractor ਆ ਜੀ, ਸਿਕੰਦਰ ਮਾਡਲ ਸੋਨਾਲੀਕਾ। ਟਾਇਰ ਇਹਦੇ 80% ਆ, 2022 ਮਾਡਲ, 5 ਲੱਖ ਤੇ 75,000 ਰੁਪਈਆ ਡਿਮਾਂਡ ਆ ਜੀ। 5 ਲੱਖ 75,000 ਰੁਪਈਆ ਸੋਨਾਲੀਕਾ ਸਿਕੰਦਰ ਦੀ ਡਿਮਾਂਡ ਆ ਜੀ 2022 ਮਾਡਲ ਦੀ। ਅੱਗੇ ਖੜਾ ਜੀ 734। ਤੁਹਾਨੂੰ ਆਪਾਂ ਵੀਡੀਓ ਦੇ ਸ਼ੁਰੂ ਵਿੱਚ ਹੀ ਕਿਹਾ ਇੱਥੇ ਹਰੇਕ ਤਰ੍ਹਾਂ ਦਾ tractor ਆਉਂਦਾ। 734 ਜਮਾਂ ਨਵਾਂ ਜਿਹਾ ਮਾਡਲ tractor ਆ, ਬਹੁਤ ਘੱਟ ਨਵੇਂ ਆਏ ਆ। ਤੇ ਇਹ ਹੈਗਾ ਜੀ 734 ਵਾਲਾ tractor ਆ। ਬਾਕੀ ਤੁਹਾਨੂੰ ਵਿਖਾ ਦਈਏ, ਤੇ ਮਾਡਲ ਹੈਗਾ ਜੀ ਇਹ 2023, 23 ਮਾਡਲ ਆ। ਹੋ ਸਕਦਾ ਟਾਇਰ tractor ਦੇ ਬਿਲਕੁਲ ਨਾਲ ਦੇ ਟਾਇਰ ਹੋਣ। ਤਾਂ ਆਹ tractor ਦੀ ਡਿਮਾਂਡ ਹੈਗੀ ਆ ਜੀ 5 ਲੱਖ ਤੇ 25,000 ਰੁਪਈਆ। 734 DI tractor ਆ। ਅੱਗੇ ਆ ਗਿਆ ਜੀ ਸਵਰਾਜ। ਸਵਰਾਜ ਹੈਗਾ 733 FE tractor ਆ, ਤਿੰਨ ਸਿਲੰਡਰ ਇੰਜਨ 'ਚ tractor ਆਉਂਦਾ ਇਹ, ਤੇ 2022 ਮਾਡਲ ਆ। 733 ਵਾਲਾ 22 ਮਾਡਲ tractor ਆ, 4 ਲੱਖ ਰੁਪਈਆ ਡਿਮਾਂਡ ਆ ਜੀ ਇਸ tractor ਦੀ। ਚਾਰੇ ਟਾਇਰ 80 ਪੈਸੇ, 4 ਲੱਖ ਰੁਪਈਆ। ਅੱਗੇ ਹੈਗਾ ਜੀ 724, ਇਹ 2015 ਮਾਡਲ ਆ ਤੇ PB03 ਬਠਿੰਡੇ ਦਾ ਨੰਬਰ ਆ ਜੀ ਇਹ tractor. ਬਾਕੀ ਅਗਲੇ ਟਾਇਰ ਬਿਲਕੁਲ ਨਵੇਂ, ਮਗਰਲੇ ਟਾਇਰਾਂ ਦੀ ਕੰਡੀਸ਼ਨ ਵਿਖਾਈਏ ਤਾਂ 75% ਟਾਇਰ ਹੈ, 75 ਤੋਂ 80%। JK ਸੋਨਾ 1 ਦੇ 12 ਦੇ ਟਾਇਰ ਆ। ਤੇ ਇਸ tractor ਦੀ ਡਿਮਾਂਡ ਹੈਗੀ ਆ ਜੀ 15 ਮਾਡਲ ਦੀ 2 ਲੱਖ ਤੇ 85,000 ਰੁਪਈਆ, 724 ਦੀ ਡਿਮਾਂਡ ਆ। ਬਾਕੀ ਅੱਗੇ ਹੈਗਾ ਜੀ ਨਿਊ ਹੋਲੈਂਡ 3602, 3602 ਹੈਗਾ ਜੀ 53, PB 53, Malout ਦਾ ਹੀ ਨੰਬਰ ਆ ਤੇ 2017 ਮਾਡਲ ਆ। ਪਲੱਸ ਪਲੱਸ tractor ਆ ਜੀ ਇਹ, ਪਲੱਸ ਪਲੱਸ tractor ਆ। 4 ਲੱਖ ਤੇ 90,000 ਰੁਪਏ ਡਿਮਾਂਡ ਆ ਇਸ tractor ਦੀ, 4 ਲੱਖ 90 ਹਜ਼ਾਰ। ਬਾਕੀ ਸੀਟ ਵਗੈਰਾ ਬਿਲਕੁਲ ਨਾਲ ਦੀ। 94 ਮਾਡਲ 265, 1 ਲੱਖ 60,000 ਰੁਪਏ ਡਿਮਾਂਡ ਆ। 30 ਤੋਂ 35% ਟਾਇਰ ਆ, 1 ਲੱਖ 60,000 ਰੁਪਏ 94 ਮਾਡਲ ਦੀ। ਅੱਗੇ ਤੁਹਾਨੂੰ ਹੋਰ ਵੀ ਕਾਫੀ tractor ਨੂੰ ਨਿਗਾਹ ਮਰਾ ਦਈਏ। ਚਲਦੀ ਚਲਦੀ ਇੱਕ ਤਾਂ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਵੀਰਾਂ ਤੱਕ ਆਪਣੀ ਅੱਜ ਵਾਲੀ ਮਲੋਟ ਮੰਡੀ ਦੀ ਇਹ ਵੀਡੀਓ ਪਹੁੰਚ ਜੇ, ਤਾਂ ਹੋ ਸਕਿਆ ਆਪਾਂ ਮਾਲਕਾਂ ਦਾ ਮੋਬਾਈਲ ਨੰਬਰ ਵੀ ਲੈ ਦਾਂਗੇ।
ਅੱਗੇ ਖੜਾ ਜੀ ਆਈਸ਼ਰ 485, ਸਿਲਵਰ ਰੰਗ ਵਾਲਾ tractor ਆ ਜੀ ਇਹ, ਤੇ 2012 ਮਾਡਲ ਆ, 2,85,000 ਰੁਪਏ ਡਿਮਾਂਡ ਆ। 2,85,000 ਰੁਪਇਆ ਚੰਗੇ ਟਾਇਰਾਂ ਵਾਲੇ tractor ਦੀ ਡਿਮਾਂਡ ਆ। ਰਕਾਟੋ ਇੰਜਨ ਵਾਲੇ ਦੀ, ਰਕਾਟੋ ਇੰਜਨ ਦੀ ਕਾਫੀ ਜ਼ਿਆਦਾ ਡਿਮਾਂਡ ਆ ਇਸ ਵਿੱਚ। PB 22 Fazilka ਦਾ ਨੰਬਰ ਆ। ਤੇ ਅੱਗੇ ਇੱਕ ਖੜਾ ਜੀ ਆਈਸ਼ਰ ਹੀ ਇੱਕ ਹੋਰ ਖੜਾ 241, PB 30 Muktsar number, 20 model, 2,85,000 ਰੁਪਏ ਡਿਮਾਂਡ ਆ ਜੀ। ਚੱਲ ਇੱਕ ਬਈ ਕਮੈਂਟ ਕਰਕੇ ਦੱਸ ਦਿਓ, ਕਿਸੇ ਨੇ ਕੋਈ ਖਾਸ tractor ਵੇਖਣਾ ਤਾਂ ਉਹ ਵੀ ਵਿਖਾ ਦਾਂਗੇ। ਕੋਈ ਖਾਸ tractor ਵੇਖਣਾ ਹੁੰਦਾ ਸਪੈਸ਼ਲ ਤਾਂ ਉਹ ਜ਼ਰੂਰ ਆਪਾਂ ਮਾਲਕ ਦਾ ਹੋ ਸਕਿਆ ਮੋਬਾਈਲ ਨੰਬਰ ਵੀ ਲੈ ਦਈਏ। ਜੌਂਡੀਅਰ ਖੜਾ ਜੀ ਅੱਗੇ 5045D, 5045D tractor ਆ। ਅਗਲੇ ਟਾਇਰ 90 ਪੈਸੇ, ਮਗਲੇ ਟਾਇਰਾਂ ਤੇ ਰਬੜ ਆ ਜੀ, ਹੈ ਅੱਧੀ ਆ। ਤੇ 2013 ਮਾਡਲ ਆ, 2.5 ਲੱਖ ਰੁਪਏ ਡਿਮਾਂਡ ਆ। ਕਈ ਕਾਫੀ tractor ਇਹਨਾਂ ਵਿੱਚ ਬਾਹਰ ਦੇ ਨੰਬਰ ਵੀ ਖੜੇ ਆ ਤੇ ਪੰਜਾਬ ਨੰਬਰ, ਹਰਿਆਣਾ, ਰਾਜਸਥਾਨ ਤੇ ਇਹਨਾਂ ਤੋਂ ਬਗੈਰ ਨੰਬਰਾਂ ਵਾਲੇ tractor ਵੀ ਇੱਥੇ ਮਿਲ ਜਾਂਦੇ ਆ। ਅੱਗੇ ਖੜਾ ਜੀ ਸੋਨਾਲੀਕਾ DI 750, Sikandar model ਆ ਜੀ RX। ਬਾਕੀ ਟਾਇਰ ਇਸ tractor ਦੇ ਹੈਗੇ 90 ਪੈਸੇ, 90 ਪੈਸੇ ਟਾਇਰ ਆ। 2019 ਮਾਡਲ, 5,35,000 ਰੁਪਏ ਡਿਮਾਂਡ ਆ। ਇਸ tractor ਦੀ 5,35,000 ਰੁਪਏ ਡਿਮਾਂਡ ਆ 19 ਮਾਡਲ ਦੀ। ਬਾਕੀ ਮੁਕਤਸਰ ਦਾ ਨੰਬਰ ਆ। ਇੱਕ ਸੋਨਾਲੀਕਾ ਖੜਾ ਜੀ 60, ਪਾਵਰ ਸਟੀਅਰਿੰਗ, 2009 ਮਾਡਲ, 3,35,000 ਰੁਪਏ ਡਿਮਾਂਡ ਆ ਜੀ। ਇਸ tractor ਦੀ 3,35,000 ਰੁਪਿਆ। 3511 ਵੀ ਵਿਖਾ ਦਿੰਦੇ ਆ ਬਾਈ, 3511 ਦੀ ਡਿਮਾਂਡ ਕਰੀ ਜਾਂਦਾ ਬਾਈ, ਤਾਂ 3511 ਵੀ ਵਿਖਾ ਦਿੰਦੇ ਆ, ਮਹਿੰਦਰਾ 265 ਵੀ ਵਿਖਾ ਦਿੰਦੇ ਆ। ਜਿਵੇਂ ਜਿਵੇਂ tractor ਖੜੇ ਉਵੇਂ ਉਵੇਂ ਲਗਾਤਾਰ ਦਿਖਾ ਰਹੇ ਆ। ਤੇ ਅੱਗੇ ਹੈਗਾ ਜੌਂਡੀਅਰ 50 50 ਡੀ, 50 50 ਡੀ tractor ਆ, ਟਾਇਰ ਵਗੈਰਾ ਚੰਗੇ ਆ, 90 ਪੈਸੇ ਟਾਇਰ ਆ। ਮਾਡਲ ਹੈਗਾ ਜੀ 2018, 4,75,000 ਰੁਪਏ ਡਿਮਾਂਡ ਆ। ਇਸ tractor ਦੀ 4,75,000 ਰੁਪਿਆ 50 50 ਡੀ tractor ਦੀ ਡਿਮਾਂਡ ਆ। ਹਰੇ ਢੱਡ ਵਾਲਾ tractor ਹੈ ਜੀ ਇਹ। ਅੱਗੇ ਸੋਨਾਲੀਕਾ ਖੜਾ ਜੀ ਵਰਲਡ ਟਰੈਕ, ਵਰਲਡ ਟਰੈਕ tractor 60 ਵਾਲਾ RX, ਵੱਡੇ ਪਲੇਟਫਾਰਮ ਵਾਲਾ। ਤੇ ਇਹ tractor ਹੈਗਾ 2016 ਮਾਡਲ, 3,40,000 ਰੁਪਏ ਡਿਮਾਂਡ ਆ। 16 ਮਾਡਲ ਦੀ 3,40,000 ਰੁਪਏ ਡਿਮਾਂਡ ਆ। ਅੱਗੇ ਖੜਾ ਜੀ ਸਵਰਾਜ 855, 855 4 ਸਟਾਰ tractor ਹੈ ਜੀ, 4 ਸਟਾਰ ਆ, DT model ਜਿਹਨੂੰ ਕਹਿੰਦੇ ਆ, ਤੇ 4,80,000 ਰੁਪਏ ਡਿਮਾਂਡ ਆ ਜੀ। ਇਸ tractor ਦੀ 4,80,000 ਰੁਪਿਆ 13 ਮਾਡਲ ਦੀ ਡਿਮਾਂਡ ਆ। ਪਾਵਰ ਸਟੀਅਰਿੰਗ tractor ਆ, ਟਾਇਰ ਵੀ ਅਪੋਲੋ ਕੰਪਨੀ ਦੇ ਮਗਰਲੇ 80 ਪੈਸੇ, ਮੂਹਰਲੇ ਨਵੇਂ ਆ। ਅੱਗੇ ਆ ਗਿਆ ਜੀ ਫੋਰਡ 3000, 3000 tractor ਆ, 1975 ਮਾਡਲ ਆ, 75 ਮਾਡਲ, ਫਾਰਮ ਟਰੈਕ 60 ਵਾਲਾ ਆ। ਇਹਦਾ ਲਿਫਟ ਆਪਾਂ ਰੱਖਿਆ, ਸਿੰਗਲ ਲੀਵਰ ਚ ਆਉਂਦਾ ਸੀ ਪਹਿਲਾਂ ਇਹ tractor ਤੇ ਇਹਨੂੰ ਡਬਲ ਕੀਤਾ ਵਾ, ਲਿਫਟ ਕੰਟਰੋਲ ਕੀਤੀ ਵੀ ਆ। ਚਾਰੇ ਟਾਇਰ 90 ਪੈਸੇ, 1,35,000 ਰੁਪਏ ਡਿਮਾਂਡ ਹੈ ਜੀ। ਫੋਰਡ 3000 ਦੀ 1,35,000 ਰੁਪਿਆ। ਗ੍ਰਿਲ ਵਗੈਰਾ ਚੇਂਜ ਕੀਤੀ ਹੈ, 3600 ਵਾਲੀ ਗ੍ਰਿਲ ਲੱਗੀ ਆ। ਅੱਗੇ 855 ਖੜਾ ਜੀ, 2007 ਮਾਡਲ, 90 ਪੈਸੇ ਟਾਇਰਾਂ 'ਚ, ਘੋੜਾ ਬੰਪਰ ਲੱਗਿਆ। ਦਿਖਾ ਦਈਏ ਤੁਹਾਨੂੰ, ਘੋੜਾ ਬੰਪਰ ਲੱਗਾ। 7 ਮਾਡਲ, 3 ਲੱਖ ਰੁਪਏ ਡਿਮਾਂਡ ਆ ਜੀ। ਪਾਵਰ ਸਟੀਅਰਿੰਗ ਕੀਤਾ ਵਾ ਇਹ tractor, ਪਾਵਰ ਸਟੀਅਰਿੰਗ ਕੀਤਾ, 3 ਲੱਖ ਰੁਪਈਆ।
ਅੱਗੇ ਖੜਾ ਜੀ ਫਾਰਮ ਟਰੈਕ 60, 1997 ਮਾਡਲ ਆ। ਇਹਦੇ ਵੀ tractor ਦੇ 90% ਟਾਇਰ ਆ, ਪੱਕੇ ਕੰਪਨੀ ਦੇ ਟਾਇਰ ਆ ਜੀ। ਤੇ ਇਹ tractor ਦੀ ਡਿਮਾਂਡ ਹੈਗੀ ਹੈ ਜੀ 97 ਮਾਡਲ ਸਿੰਗਲ ਕਲੱਚ ਦੀ 1,75,000 ਰੁਪਿਆ, 1,75,000 ਰੁਪਿਆ ਫਾਰਮ ਟਰੈਕ 60 ਦੀ ਡਿਮਾਂਡ ਆ ਸਿੰਗਲ ਕਲੱਚ ਦੀ। ਅੱਗੇ ਖੜਾ ਜੀ double clutch farm track 60, double clutch farm track 60 tractor ਆ, 75% ਟਾਇਰ ਆ, 2006 ਮਾਡਲ ਆ, 2,70,000 ਰੁਪਏ ਡਿਮਾਂਡ ਆ। ਸੋਹਣੀ ਤੇ ਸਾਫ਼ ਕੰਡੀਸ਼ਨ ਦਾ tractor ਆ ਜੀ ਬਿਲਕੁਲ। ਮਲੋਟ tractormandi ਤੇ ਵਿਕਣ ਵਾਸਤੇ ਆਇਆ, ਬੰਪਰ ਵਗੈਰਾ ਪੂਰਾ ਹੈਵੀ ਲੱਗਾ। ਅੱਗੇ ਖੜਾ ਜੀ ਮਹਿੰਦਰਾ 475 ਭੂਮੀ ਪੁੱਤਰ, ਭੂਮੀ ਪੁੱਤਰ 2009 ਮਾਡਲ, ਡਬਲ ਕਲੱਚ, 2,90,000 ਰੁਪਏ ਡਿਮਾਂਡ ਹੈ ਜੀ ਇਸ tractor ਦੀ, 9 ਮਾਡਲ ਦੀ। ਟਾਇਰਾਂ ਦੀ ਗੱਲ ਕਰੀਏ ਤਾਂ MRF company ਦੇ 90 ਤੋਂ 95% ਮਗਰਲੇ ਟਾਇਰ ਆ ਜੀ, 70% ਮੂਹਰਲੇ, ਉਹ ਵੀ MRF company ਦੇ ਆ ਇਸ tractor ਦੇ। ਅੱਗੇ ਖੜਾ ਜੀ ਸਵਰਾਜ 855, 2012 ਮਾਡਲ, 3,15,000 ਰੁਪਏ। ਇਸ tractor ਦੀ 3,15,000 ਰੁਪਏ ਡਿਮਾਂਡ ਆ 12 ਮਾਡਲ ਦੀ। ਸਵਰਾਜ 855 ਟਮਾਟਰੀ tractor ਆ, 3 ਸਟਾਰ। ਬਾਕੀ ਇਹ tractor ਹੈਗਾ ਜੀ 14 ਦੇ ਟਾਇਰਾਂ ਦੇ ਵਿੱਚ ਇਹ tractor ਆ, ਸਾਫ ਕੰਡੀਸ਼ਨ ਦਾ। ਅੱਗੇ ਤੁਹਾਨੂੰ ਹੋਰ ਵੀ ਕਾਫੀ tractor ਨਿਗਾਹ ਮਰਾ ਦਈਏ। ਅੱਗੇ ਹਾਲੈਂਡ ਖੜਾ ਜਿਵੇਂ ਟਰਬੋ ਸੁਪਰ ਵਾਲਾ 5500, ਹਾਲੈਂਡ ਟਰਬੋ ਸੁਪਰ 5500 tractor ਆ ਜੀ ਇਹ। ਕਾਫੀ ਚੰਗਾ ਸੋਹਣਾ tractor ਆ ਤੇ ਫਾਈਬਰ ਹੁੱਡ ਲੱਗੀ ਆ, ABC gear ਆ। ਮਾਡਲ ਹੈਗਾ ਜੀ 2014, 4,45,000 ਰੁਪਏ ਡਿਮਾਂਡ ਆ ਜੀ। ਪੰਜਾਬ ਨੰਬਰ tractor ਆ। ਅੱਗੇ ਤੁਹਾਨੂੰ ਫਾਰਮ ਟਰੈਕ ਵਿਖਾ ਦਈਏ 45, 45 ਜਿਹੜਾ ਫਾਰਮ ਟਰੈਕ ਹੈ ਜੀ 2001 ਮਾਡਲ ਆ। ਬਾਕੀ tractor ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ, ਰੰਗ ਪੇਂਟ ਬਿਲਕੁਲ ਨਾਲ ਦਾ ਰੰਗ ਆ। ਸ਼ੋ ਇਹਦੀ ਹੈਗੀ ਆ ਜੀ ਫੋਰਡ 3600 ਵਾਲੀ, 3600 ਦੀ ਸ਼ੋਅ 'ਚ ਆ। ਇਹਦੀ ਡਿਮਾਂਡ ਹੈਗੀ ਆ ਜੀ 1,55,000 ਰੁਪਿਆ। 2001 ਮਾਡਲ ਦੀ 1,55,000 ਰੁਪਏ ਡਿਮਾਂਡ ਆ। ਜਿਵੇਂ 475 ਖੜਾ ਜੀ ਅੱਗੇ, ਇਹ ਹੈਗਾ 1996 ਮਾਡਲ, 90 ਪੈਸੇ ਟਾਇਰ ਆ, 1,70,000 ਰੁਪਏ ਡਿਮਾਂਡ ਆ। 96 ਮਾਡਲ ਦੀ 1,70,000 ਰੁਪਿਆ। ਸੁਪਰ ਮੈਕਸ ਫਾਰਮ ਟਰੈਕ 60 ਖੜਾ, 2011 ਮਾਡਲ, 3,65,000 ਰੁਪਏ ਡਿਮਾਂਡ ਆ ਜੀ। ਹੁਣ ਤੁਹਾਨੂੰ ਸਵਰਾਜ 855 ਇੱਕ ਹੋਰ ਵਿਖਾ ਦਈਏ। ਜਲਦੀ ਜਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ। ਤੇ ਬਾਈ ਸਤਨਾਮ ਜੁੜ ਗਿਆ ਜੀ ਆਪਣੇ ਨਾਲ, ਸਤਿ ਸ੍ਰੀ ਅਕਾਲ ਬਾਈ ਜੀ ਤੁਹਾਨੂੰ। ਤੇ ਇਹ tractor ਹੈਗਾ ਜੀ 2014 ਮਾਡਲ। ਤੁਹਾਨੂੰ ਆਪਾਂ ਪਹਿਲਾਂ ਵੀ ਕਾਫੀ ਵਾਰ XM model ਵਾਲੇ tractor ਵਿਖਾਏ ਆ। ਇਹ XM model ਦੇ ਵਿੱਚ ਸਾਈਡ ਗੇਅਰ ਆਇਆ ਸੀ 855, 2014 ਚ ਵੀ ਆਇਆ, 12 ਚ ਵੀ ਆਇਆ ਤੇ 13 ਚ ਵੀ ਆਇਆ। ਸਾਈਡ ਗੇਅਰ ਆਇਆ ਸੀ। ਟਾਇਰ ਬਿਲਕੁਲ ਹੀ ਨਵੇਂ ਆ, ਯੋਕੋਹਾਮਾ ਕੰਪਨੀ ਦੇ ਟਾਇਰ ਆ ਜੀ, ਐਲੈਂਸ ਕੰਪਨੀ ਦੇ, ਅਲਾਇੰਸ। ਤੇ ਅਗਲੇ ਟਾਇਰ ਵੀ ਚੰਗੇ ਆ। 4,45,000 ਰੁਪਏ ਡਿਮਾਂਡ ਆ ਜੀ। ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ। ਇਹਦੀ ਡਿਮਾਂਡ ਹੈਗੀ ਆ ਜੀ 4,45,000 ਰੁਪਿਆ 14 ਮਾਡਲ ਦੀ।
ਅੱਗੇ ਹੈਗਾ ਜੀ ਫਾਰਮ ਟਰੈਕ 60, ਫਾਰਮ ਟਰੈਕ 60 tractor ਆ। ਜੌਂਡੀਅਰ ਵੀ ਵਿਖਾ ਦਿੰਨੇ ਆ ਬਈ, 12 13 ਮਾਡਲ ਇੱਕ ਵਿਖਾਇਆ ਵੀ ਆ, ਹੋਰ ਵੀ ਵਿਖਾ ਦਿੰਨੇ ਆ। ਤੇ ਅੱਗੇ ਹੈਗਾ ਜੀ ਫਾਰਮ ਟਰੈਕ 60 ਸਿੰਗਲ ਕਲੱਚ ਤੇ 1998 ਮਾਡਲ ਹੈ ਜੀ, 98 ਮਾਡਲ, ਰਾਜਸਥਾਨ ਦਾ ਨੰਬਰ ਤੇ 1,80,000 ਰੁਪਏ ਡਿਮਾਂਡ ਹੈ ਜੀ ਇਸ tractor ਦੀ, 1,80,000 ਰੁਪਈਆ ਡਿਮਾਂਡ ਆ, ਬਾਕੀ ਅੱਧੇ ਟਾਇਰ ਆ। ਅੱਗੇ ਖੜਾ ਜੀ power track, power track tractor ਆ, 2014 ਮਾਡਲ ਆ, ਲੋਡ ਮੈਕਸ ਮਾਡਲ ਆ ਜੀ। ਲੋਡ ਮੈਕਸ ਦੇ ਵਿੱਚ ਦਿਖਾ ਦਈਏ ਚਾਰ ਚੁਫੇਰਿਓਂ ਘੁੰਮ ਕੇ ਤਾਂ 2014 ਮਾਡਲ ਦੀ ਡਿਮਾਂਡ 3,45,000 ਰੁਪਈਆ। ਤਿੰਨ ਸਿਲੰਡਰ ਇੰਜਨ ਦੇ ਵਿੱਚ tractor ਹੈ ਜੀ ਇਹ। ਡੀਜ਼ਲ ਸੇਵਰ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਕਿ ਇਸ tractor ਦਾ ਤੇਲ ਖਰਚੇ ਦਾ ਆਮ tractor ਨਾਲੋਂ ਕਾਫੀ ਜ਼ਿਆਦਾ ਵੱਟ ਆ। ਤੇ ਅੱਗੇ ਖੜਾ ਜੀ ਫਾਰਮ ਟਰੈਕ 45, 2009 ਮਾਡਲ ਤੇ 2,85,000 ਰੁਪਏ ਡਿਮਾਂਡ ਹੈ ਜੀ ਇਸ tractor ਦੀ। ਫਾਰਮ ਟਰੈਕ 45 ਦੀ 2,85,000 ਰੁਪਿਆ। ਬਾਕੀ ਟਾਇਰ tractor ਦੇ ਹੈਗੇ ਆ ਜੀ 70 ਤੋਂ 75%। ਬਾਕੀ ਕਈ ਕਿਸਾਨ ਭਰਾਵਾਂ ਨੂੰ ਦੱਸ ਦਈਏ ਬਈ, ਮਗਰੋਂ ਫੋਨ ਆਈ ਜਾਂਦੇ ਹੁੰਦੇ ਆ ਵੀਡੀਓ ਤੋਂ ਬਾਅਦ ਕਿ ਵੀਡੀਓ ਕੱਟੀ ਕਿਉਂ ਗਈ। ਬਈ ਫੋਨ ਜ਼ਿਆਦਾ ਹੀਟ ਹੁੰਦੇ ਆ, ਗਰਮੀ ਜ਼ਿਆਦਾ ਕਰਕੇ ਕਈ ਵਾਰ ਕੀ ਹੁੰਦਾ ਕਿ ਫੋਨ ਬੰਦ ਹੋ ਜਾਂਦੇ ਆ, ਤਾਂ ਕਰਕੇ ਕਈ ਵਾਰ ਲਾਈਵ ਵਿੱਚ ਕੱਟਿਆ ਜਾਂਦਾ। ਮਗਰੋਂ ਫੋਨ ਨਾ ਲਾਇਆ ਕਰੋ ਕਿ ਬਈ ਲਾਈਵ ਕਿਉਂ ਕੱਟਿਆ ਗਿਆ। ਤੇ ਅੱਗੇ ਹੈਗਾ ਜੀ ਸੋਨਾਲੀਕਾ DI 750, 750 tractor ਹੈ ਜੀ ਇਹਦੇ, ਤੁਹਾਨੂੰ ਦਿਖਾ ਦਈਏ ਸਾਈਡ ਗੇਅਰ। ਤੇ ਇਹ ਹੈਗਾ ਜੀ 2013 ਮਾਡਲ, 3,95,000 ਰੁਪਏ ਡਿਮਾਂਡ ਹੈ ਜੀ ਇਸ tractor ਦੀ, 3,95,000 ਰੁਪਈਆ। ਇਹ ਹੈਗਾ ਜੀ 90, ਅਗਲੇ ਟਾਇਰ ਤਾਂ ਬਿਲਕੁਲ ਹੀ ਨਵੇਂ ਆ, ਮਗਰਲੇ ਟਾਇਰ 70%, ਪਾਵਰ ਸਟੀਅਰਿੰਗ tractor ਹੈ ਜੀ। ਤੇ 241 ਵੀ ਵਿਖਾ ਦਿੰਨੇ ਆ ਬਾਈ, ਗੁਰਮੇਲ ਨੂੰ ਬਾਈ ਨੂੰ 60 ਵੀ ਵਿਖਾਤਾ, ਵਿਖਾ ਦਿੰਨੇ ਆ। 855 ਖੜਾ ਜੀ, 2015 ਮਾਡਲ, 4,75,000 ਰੁਪਏ ਡਿਮਾਂਡ ਆ। 15 ਮਾਡਲ, 4,75,000 ਰੁਪਈਆ ਇਸ tractor ਦੀ ਡਿਮਾਂਡ ਆ ਸਵਰਾਜ 855 ਦੀ। ਕਾਫੀ ਸਾਫ਼ ਕੰਡੀਸ਼ਨ ਦਾ tractor, ਰਿਵਰਸ PTO ਚ, 4 ਸਟਾਰ। ਅੱਗੇ ਖੜਾ ਜੀ farm track champion, champion tractor 30 ਵਾਲਾ ਆਉਂਦਾ ਹੁੰਦਾ ਤੇ ਕਾਫੀ ਘੱਟ tractor ਆਉਂਦੇ ਇਹ ਮੰਡੀ ਦੇ ਵਿੱਚ, ਕਿਉਂਕਿ ਉੱਚੇ ਮਾਡਲ ਬਹੁਤ ਘੱਟ ਆਉਂਦੇ ਆ। 2020 ਮਾਡਲ tractor ਹੈ ਜੀ ਇਹ। ਬਾਕੀ ਇਹ ਕੇਅਰ ਮਾਡਲ ਆ, ਸੁਪਰ ਮੈਕਸ ਤੇ ਇਹਦੀ ਡਿਮਾਂਡ ਹੈਗੀ ਆ ਜੀ 4,45,000 ਰੁਪਈਆ। 20 ਮਾਡਲ ਦੀ 4,45,000 ਰੁਪਈਆ ਡਿਮਾਂਡ ਆ। ਪਾਵਰ ਸਟੀਅਰਿੰਗ ਆ, ਟਾਇਰ ਵਗੈਰਾ ਚੰਗੇ ਆ, ਮਗਰਲੇ 90% ਆ, ਮੂਹਰਲੇ ਟਾਇਰ ਹੈਗੇ ਆ ਜੀ 70% ਟਾਇਰ ਆ ਫਾਰਮ ਟਰੈਕ ਚੈਂਪੀਅਨ ਦੇ। ਫੋਰਡ 3600 ਵੀ ਵਿਖਾ ਦਿੰਨੇ ਆ ਬਈ। ਅੱਗੇ ਵੇਖ ਸਕਦੇ ਜੀ ਮਹਿੰਦਰਾ 585, 585 tractor ਆ ਤੇ 97 ਮਾਡਲ ਹੈ ਜੀ। 2,15,000 ਰੁਪਈਆ ਡਿਮਾਂਡ, ਅੱਧੇ ਟਾਇਰ ਆ। 2,15,000 ਰੁਪਈਆ ਇਸ tractor ਦੀ ਡਿਮਾਂਡ ਆ।
ਅੱਗੇ ਖੜਾ ਮੈਸੀ, 241 ਦੀ ਡਿਮਾਂਡ ਆ ਰਹੀ ਸੀ। 241 ਮੈਸੀ ਖੜਾ ਜੀ, PB 30 Muktsar number, ਸਰਕਾਰੀ ਨੰਬਰ ਪਲੇਟਾਂ, ਪਾਵਰ ਸਟੀਅਰਿੰਗ, ਪਾਵਰ ਸਟੀਅਰਿੰਗ ਆ। ਤੇ ਇਹ ਤੇ ਇਹ tractor ਹੁਣੇ ਹੀ ਆ ਕੇ ਖੜਾ, ਰੇਟ ਵਗੈਰਾ ਨਹੀਂ ਲਿਖਿਆ ਗਿਆ। ਬਾਕੀ ਫਾਈਬਰ ਵਾਲੀ ਛਤਰੀ ਲੱਗੀ ਆ ਤੇ ਸਾਈਡ ਗੇਅਰ ਆ ਜੀ, ਇਹ ਸਾਈਡ ਗੇਅਰ ਆ। ਅੱਗੇ ਤੁਹਾਨੂੰ ਇੱਕ ਹੋਰ ਵਿਖਾ ਦਈਏ tractor, ਲੋਡਰ ਲੱਗੇ ਵਾਲਾ ਖੜਾ ਜੀ, ਇੰਟਰਨੈਸ਼ਨਲ ਤੋਂ ਮੈਨੂੰ ਲੱਗਦਾ DI ਹੋਇਆ ਵਾ tractor ਆ। 1,60,000 ਰੁਪਏ ਡਿਮਾਂਡ ਹੈ ਜੀ ਇਹਦੀ। ਸਿੰਗਲ ਪੰਪ ਵਾਲਾ ਲੋਡਰ ਆ, ਡਬਲ ਪੰਪ ਲੱਗਾ ਵੈਸੇ ਤਾਂ, ਤੇ 1,60,000 ਰੁਪਈਆ ਇਹਦੀ ਡਿਮਾਂਡ ਆ। 735 ਵਿਖਾ ਦਿੰਦੇ ਆ ਬਾਈ। ਜਲਦੀ ਜਲਦੀ ਵੀਡੀਓ ਨੂੰ ਬਾਈ ਜੀ ਇੱਕ ਤਾਂ ਸ਼ੇਅਰ ਕਰ ਦਿਓ। 60 ਹੈਗਾ ਜੀ ਇਹ, EPI T20 Supermax model. ਤੇ ਇਹ tractor ਤੁਹਾਨੂੰ ਵਿਖਾ ਦਈਏ ਮਾਡਲ। ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ ਇਹ 2020, 6,35,000 ਰੁਪਏ ਡਿਮਾਂਡ ਹੈ ਜੀ। 20 ਮਾਡਲ ਦੀ 6,35,000 ਰੁਪਈਆ ਇਸ tractor ਦੀ ਡਿਮਾਂਡ ਆ। ਫਾਰਮ ਟਰੈਕ 60 ਦੀ। ਜੌਂਡੀਅਰ ਖੜਾ ਜੀ 50 50 ਡੀ, 17 ਮਾਡਲ, 4,95,000 ਰੁਪਏ ਡਿਮਾਂਡ ਆ। 50 50 ਡੀ ਬਾਈ ਨੇ ਕਮੈਂਟ ਵੀ ਕੀਤਾ ਸੀਗਾ, ਲੈ ਬਾਈ ਵੇਖ ਲੈ, 17 ਮਾਡਲ ਆ, 4,95,000 ਰੁਪਏ ਡਿਮਾਂਡ ਆ ਜੀ। ਇੱਕ ਬਾਈ ਜੀ ਆਪਦਾ ਏਰੀਆ ਜ਼ਰੂਰ ਕਮੈਂਟ ਕਰ ਦਿਆ ਕਰੋ ਕਿ ਕਿੱਥੋਂ ਕਿੱਥੋਂ ਆਪਣੀਆਂ ਵੀਡੀਓ ਦੇਖ ਰਹੇ ਆ। ਫਾਰਮ ਟਰੈਕ 60 ਵਿਖਾ ਦਈਏ, 2010 ਮਾਡਲ, 10 ਮਾਡਲ, 3,85,000 ਰੁਪਏ ਡਿਮਾਂਡ ਹੈ ਜੀ। ਇਸ tractor ਦੀ 10 ਮਾਡਲ ਦੀ 3,85,000 ਰੁਪਈਆ। ਕਾਫੀ ਸਾਫ਼ ਕੰਡੀਸ਼ਨ ਦਾ tractor ਆ। ਤੇ ਅੱਗੇ ਤੁਹਾਨੂੰ ਜਿਹੜੇ tractor ਰਹਿ ਗਏ ਉਹਨਾਂ ਨੂੰ ਵੀ ਨਿਗਾਹ ਮਰਾ ਦਈਏ, ਉਹਨਾਂ ਨੂੰ ਵੀ ਜਲਦੀ ਜਲਦੀ ਨਿਗਾਹ ਮਰਾ ਦਈਏ। ਵੀਡੀਓ ਦੇ ਨਾਲ ਬਾਈ ਜੀ ਇੱਕ ਤਾਂ ਜੁੜੇ ਰਹੋ, ਇੱਕ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤਾਂ ਜੋ ਲੋੜਵੰਦ ਵੀਰਾਂ ਤੱਕ ਇਹ ਵੀਡੀਓ ਪਹੁੰਚ ਜੇ। ਤੇ 16 ਦੇ ਟਾਇਰਾਂ ਵਾਲਾ ਵਿਖਾ ਦਈਏ, 855, 16 ਦੇ ਟਾਇਰਾਂ 'ਚ tractor ਆ ਜੀ ਇਹ, ਤੇ ਪਾਵਰ ਸਟੀਅਰਿੰਗ ਆ। ਬਾਕੀ tractor ਹੈਗਾ 2019 ਮਾਡਲ, ਸੈਂਟਰ ਗੇਅਰ, 4,80,000 ਰੁਪਏ ਡਿਮਾਂਡ ਹੈ ਜੀ ਇਸ tractor ਦੀ, 4,80,000 ਰੁਪਈਆ। ਬਾਈ ਹਰਿਆਣੇ ਤੋਂ ਵੀ ਆਪਣੀ ਵੀਡੀਓ ਦੇਖ ਰਿਹਾ, ਕੈਥਲ ਤੋਂ, ਕੈਥਲ ਤੋਂ ਜੁੜਿਆ। ਸ਼ੇਅਰ ਕਰੀ ਚਲੋ ਬਈ ਜਲਦੀ ਜਲਦੀ ਵੀਡੀਓ ਨੂੰ। 3620 ਸੋਨਾਲੀਕਾ ਵਿਖਾਈਏ ਤੁਹਾਨੂੰ, 60 ਮਿਨੀ MM ਸੁਪਰ tractor ਹੈ ਜੀ ਸੋਨਾਲੀਕਾ 60 ਵਾਲਾ। ਇਹ tractor ਕਾਫੀ ਜ਼ਿਆਦਾ ਡਿਮਾਂਡ ਹੁੰਦੀ ਹੈ, ਛੋਟੇ ਦਾ ਛੋਟਾ, ਵੱਡੇ ਦਾ ਵੱਡਾ, ਦੋਵੇਂ ਕੰਮ ਹੀ ਕਰੀ ਜਾਂਦਾ tractor. RX ਚੋਚ ਆ ਜੀ ਇਹ, ਗੋਲ ਚੋਚ tractor ਆ। ਤੇ ਹੁਣ ਆਪਾਂ tractor ਦੇ ਮਾਡਲ ਦੀ ਗੱਲ ਕਰੀਏ, PB 22 Fazilka ਦਾ ਨੰਬਰ ਆ, 10 ਮਾਡਲ, 3,60,000 ਰੁਪਏ ਡਿਮਾਂਡ ਆ। 10 ਮਾਡਲ ਦੀ 3,60,000 ਰੁਪਈਆ। ਤੇ ਯਪਟਪ ਬਾਈ ਗਰੀਸ ਤੋਂ ਜੁੜਿਆ ਜੀ, ਸਤਨਾਮ ਗਰੀਸ ਬੈਠਾ ਵੀ ਆਪਣੀਆਂ ਬਾਈ ਵੀਡੀਓ ਦੇਖ ਰਿਹਾ, ਜਿਹਨੂੰ ਲੋਹੇ ਨਾਲ ਪਿਆਰ ਆ। ਤੇ ਅੱਗੇ ਖੜਾ ਜੀ ਆਈਸ਼ਰ, PB 15 Abohar number, 2021 model, 3,25,000 ਰੁਪਏ ਡਿਮਾਂਡ ਹੈ ਜੀ।
ਇਸ tractor ਦੀ 3,25,000 ਰੁਪਈਆ। ਤੇ ਅੱਗੇ ਹੈਗਾ ਜੀ ਸੋਨਾਲੀਕਾ 730, ਤਿੰਨ ਸਿਲੰਡਰ ਇੰਜਨ ਵਾਲਾ, ਦੋ ਸਿਲੰਡਰ 'ਚ ਵੀ ਆਉਂਦਾ, ਇਹ ਤਿੰਨ ਵਾਲਾ tractor ਆ। ਤੇ ਇਹ tractor ਹੈਗਾ ਜੀ 2003 ਮਾਡਲ, 1,70,000 ਰੁਪਏ ਡਿਮਾਂਡ ਆ ਇਸ tractor ਦੀ, 1,70,000 ਰੁਪਈਆ। ਤੇ ਅੱਗੇ ਹੈਗਾ ਜੀ ਆਇਸ਼ਰ 485, 485 tractor ਆ, 2019 ਮਾਡਲ, 4,65,000 ਰੁਪਏ ਡਿਮਾਂਡ ਹੈ ਜੀ। 19 ਮਾਡਲ, 4,65,000 ਰੁਪਈਆ ਐਸ ਆਇਸ਼ਰ 485 ਦੀ ਡਿਮਾਂਡ ਆ। ਸਿਲਵਰ ਰੰਗ ਵਾਲਾ, ਪਾਵਰ ਸਟੀਅਰਿੰਗ ਹੈ ਜੀ। ਤੇ ਬਾਈ ਕਰਮਵੀਰ ਕਪੂਰਥਲਾ ਯੂਪੀ ਤੋਂ ਬਾਈ, ਯੂਪੀ 11 ਨੰਬਰ, 3620 ਵੀ ਵਿਖਾ ਦਿੰਨੇ ਆ ਬਾਈ ਜੇ ਆਇਆ ਹੋਇਆ ਤਾਂ ਮੰਡੀ ਤੇ। ਤੇ ਅੱਗੇ ਹੈਗਾ ਜੀ ਆਇਸ਼ਰ 312, ਰਕਾਟੋ ਇੰਜਨ ਵਾਲਾ, ਸੁਪਰ DI tractor ਆ, 2004 ਮਾਡਲ, 1,40,000 ਰੁਪਏ ਡਿਮਾਂਡ ਆ। ਪੰਜਾਬ ਨੰਬਰ tractor ਹੈ ਜੀ। ਟਾਇਰ tractor ਦੇ ਸਹੀ 40% ਟਾਇਰ ਆ। ਤੇ ਅੱਗੇ ਤੁਹਾਨੂੰ ਵਿਖਾ ਦਈਏ, ਸ਼ਾਮੇ ਗਰੀਸ ਵੀ ਆਇਆ ਖੜਾ, ਸ਼ਾਮੇ ਗਰੀਸ ਫਾਰਮ ਟਰੈਕ 60, ਕਾਫੀ ਤਰ੍ਹਾਂ ਦਾ tractor ਆਇਆ ਮਲੋਟ ਮੰਡੀ ਤੇ। ਬਾਕੀ ਜੇਕਰ ਬਾਈ ਕਿਸੇ ਆਪ ਨੇ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਵਗੈਰਾ ਕਰਵਾਉਣੀ ਹੁੰਦੀ ਆਪਣੇ ਚੈਨਲ ਤੇ, ਤਾਂ ਨੰਬਰ ਨੋਟ ਕਰ ਲਓ ਜੀ, 6239529480, 6239529480 ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ। ਤੇ ਫਾਰਮ ਟਰੈਕ 60 ਆ ਗਿਆ ਜੀ। ਇਹ tractor ਹੈਗਾ ਡਬਲ ਕਲੱਚ ਆ, ਰਿਵਰਸ PTO ਆ, ਪਾਵਰ ਸਟੀਅਰਿੰਗ ਆ, 2010 ਮਾਡਲ ਆ, PB 30 Muktsar ਦਾ ਨੰਬਰ ਆ। 3,25,000 ਰੁਪਏ ਡਿਮਾਂਡ ਆ ਜੀ ਇਸ tractor ਦੀ, 3,25,000 ਰੁਪਈਆ ਫਾਰਮ ਟਰੈਕ 60 ਦੀ ਡਿਮਾਂਡ ਆ। ਕਾਫੀ ਸਾਫ ਕੰਡੀਸ਼ਨ ਦਾ tractor ਆ, ਰੰਗ ਪੇਂਟ ਬਿਲਕੁਲ ਨਾਲ ਦਾ। ਅੱਗੇ ਖੜਾ ਜੀ 475, ਰਾਜਸਥਾਨ ਦਾ ਨੰਬਰ, 6 ਮਾਡਲ, ਅੱਧੇ ਟਾਇਰਾਂ 'ਚ, 2 ਲੱਖ ਰੁਪਏ ਡਿਮਾਂਡ ਹੈ ਜੀ। ਕਬੋਟਾ ਆ ਗਿਆ ਜੀ ਅੱਗੇ। ਕਬੋਟਾ tractor ਬਹੁਤ ਜ਼ਿਆਦਾ ਘੱਟ ਆਉਂਦਾ। ਤੇ ਇਹ tractor ਹੈਗਾ ਜੀ 2017 ਮਾਡਲ, ਨੰਬਰ ਇਹ ਆਊਟ ਆਫ ਸਟੇਟ ਨੰਬਰ ਹੈ ਜੀ, ਬਾਹਰ ਦਾ ਨੰਬਰ ਆ, 4 ਵੀਲ ਡਰਾਈਵ ਆ। ਤੁਹਾਨੂੰ ਵਿਖਾ ਦਈਏ ਚਾਰ ਚੁਫੇਰੋਂ ਘੁੰਮ ਕੇ। 4 ਵੀਲ ਕਿਸੇ ਨੇ ਕੰਮ ਲੈਣਾ ਤਾਂ ਬਾਗਬਾਨੀ ਏਰੀਆ 'ਚ ਤਾਂ ਉੱਥੇ ਵਧੀਆ ਕੰਮ ਦਊਗਾ। 17 ਮਾਡਲ, 3,20,000 ਰੁਪਏ ਡਿਮਾਂਡ ਹੈ ਜੀ 17 ਮਾਡਲ ਦੀ। ਕੁਬੋਟਾ tractor, ਇਹ ਮਾਡਲ ਹੈਗਾ ਜੀ L4508, 4508, centre gear ਦੇ ਵਿੱਚ tractor ਹੈ ਜੀ ਇਹ, ਤੁਸੀਂ ਦੇਖ ਸਕਦੇ ਆ। ਤੁਹਾਨੂੰ ਪਿੱਛੋਂ ਵੀ ਵਿਖਾ ਦਈਏ ਤਾਂ ਮਗਰਾੜਾ ਵਗੈਰਾ ਤਾਂ ਬਿਲਕੁਲ ਸਾਫ਼ ਕੰਡੀਸ਼ਨ ਦਾ tractor ਆ, ਮਗਰਾੜ ਵਗੈਰਾ ਨਹੀਂ ਗਲੇ tractor ਦੇ। ਮਗਰੋਂ PTO ਵਾਲੇ ਕਵਰ ਤੱਕ ਲੱਗੇ ਆ ਹਜੇ tractor ਦੇ। ਅੱਗੇ ਤੁਹਾਨੂੰ ਵਿਖਾ ਦਈਏ ਆਇਸ਼ਰ ਸੁਪਰ ਮੈਕਸ ਮਾਡਲ, 80 ਪੈਸੇ ਟਾਇਰਾਂ 'ਚ, 241 ਹੈ ਜੀ ਇਹ। ਤੇ ਇਹ tractor ਮਾਡਲ ਹੈਗਾ ਜੀ 2003, 1,60,000 ਰੁਪਏ ਡਿਮਾਂਡ ਆ ਇਸ tractor ਦੀ, 1,60,000 ਰੁਪਈਆ। ਤੇ ਅੱਗੇ ਹੈਗਾ ਜੀ ਫਾਰਮ ਟਰੈਕ 60 ਡਬਲ ਕਲੱਚ। ਇਹ tractor ਹੈਗਾ ਜੀ PB 55 Punjab number, rate ਤੇ ਮਾਡਲ ਨਹੀਂ ਲਿਖਿਆ ਗਿਆ ਇਸ tractor ਤੇ। ਸਵਰਾਜ 735 ਤੇ ਅੱਗੇ ਤੁਹਾਨੂੰ ਅੱਗੇ ਜਾ ਕੇ ਥੋੜਾ ਜਿਹਾ ਹੋਰ ਵਿਖਾ ਦਈਏ, DI ਟਰੈਕਟਰਾਂ ਨੂੰ ਨਿਗਾਹ ਮਰਾ ਦਈਏ। 733, ਸਵਰਾਜ 733 tractor. ਅੱਗੇ 2002 ਮਾਡਲ, 475, 1,75,000 ਰੁਪਏ ਡਿਮਾਂਡ ਹੈ ਜੀ ਇਸ tractor ਦੀ। ਰੰਗ ਪੇਂਟ tractor ਦੇ ਥੋੜਾ ਜਿਹਾ ਘੱਟ ਆ। 2002 ਮਾਡਲ, 1,75,000 ਰੁਪਈਆ, 12 ਦੇ ਟਾਇਰਾਂ 'ਚ tractor ਹੈ ਜੀ ਇਹ। ਤੇ ਅੱਗੇ ਖੜਾ ਜੀ ਆਈਸ਼ਰ ਇੱਕ ਹੋਰ ਖੜਾ, 241, PB 60 number, 19 model, 2,90,000 ਰੁਪਏ ਡਿਮਾਂਡ ਆ। 90 ਪੈਸੇ ਟਾਇਰਾਂ 'ਚ tractor ਆ ਜੀ ਇਹ, 19 ਮਾਡਲ, ਕਾਫੀ ਸਾਫ਼ ਕੰਡੀਸ਼ਨ ਦਾ tractor ਆ। ਮੈਸੀ ਵਿਖਾ ਦਈਏ ਜੀ, ਆ ਬਾਹਰ ਦੇ ਨੰਬਰ DI tractor ਵੀ ਇੱਥੇ ਖੜੇ ਆ। 2004 ਮਾਡਲ, 1,95,000 ਰੁਪਏ ਡਿਮਾਂਡ ਆ। ਇਹ ਹੈਗਾ ਜੀ ਮੈਸੀ 241, ਫਾਈਬਰ ਹੁੱਡ ਲੱਗੀ ਹੈ, ਡੈਕ ਵਗੈਰਾ ਲੱਗਾ। ਅਗਲੇ ਟਾਇਰ ਬਿਲਕੁਲ ਨਵੇਂ ਆ, ਮਗਰਲੇ ਟਾਇਰ 75% ਟਾਇਰ ਆ ਜੀ। ਤੇ ਬਾਕੀ ਸਾਫ਼ ਕੰਡੀਸ਼ਨ ਦਾ tractor ਆ, ਰਿਮ ਵਗੈਰਾ ਬੇਦਾਗ ਆ। ਅੱਗੇ ਸਵਰਾਜ 744, ਮੂਹਰਲੇ ਟਾਇਰ ਬਿਲਕੁਲ ਨਵੇਂ, ਮਗਰਲੇ ਟਾਇਰ 75% ਟਾਇਰ ਆ ਜੀ ਇਸ tractor ਦੇ। ਰੇਟ ਤੇ ਮਾਡਲ ਨਹੀਂ ਕਾਫੀ ਟਰੈਕਟਰਾਂ ਦੇ ਲਿਖੇ ਗਏ, ਇਹ ਇੱਥੇ ਆ ਕੇ ਤੁਸੀਂ ਚਲਾ ਕੇ, ਚੈੱਕ ਕਰਕੇ, ਗੱਲਬਾਤ ਕਰਕੇ ਖਰੀਦ ਸਕਦੇ ਆ। ਅੱਗੇ ਤੁਹਾਨੂੰ ਇੱਕ ਹੋਰ 241 ਨੂੰ ਨਿਗਾਹ ਮਰਾ ਦਈਏ ਜੀ, ਮੈਸੀ 241, 241 tractor. ਕਾਫੀ ਜ਼ਿਆਦਾ tractor ਆਇਆ 241 tractor. ਅੱਗੇ ਕਈ ਵਾਰ ਕੋਈ ਸਾਰੀ ਮੰਡੀ 'ਚ ਦੋ ਜਾਂ ਤਿੰਨ tractor ਹੁੰਦੇ ਆ, ਘੱਟੋ ਘੱਟ ਅੱਜ 10 tractor ਖੜੇ ਆ। 241 ਹੈਗਾ ਜੀ, ਮਹਾਸ਼ਕਤੀ ਮਾਡਲ ਆ। ਟਾਇਰ ਅਗਲੇ ਬਿਲਕੁਲ ਨਵੇਂ ਆ, ਮਗਰਲੇ ਟਾਇਰ 75% ਟਾਇਰ ਆ ਜੀ, ਸਹੀ 75% ਟਾਇਰ ਆ। ਇਹ tractor ਤੁਹਾਨੂੰ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਕਰੀਬ ਕਰੀਬ ਇਹ tractor 10 ਮਾਡਲ ਦੇ ਕਰੀਬ tractor ਇਹ ਮਹਾਸ਼ਕਤੀ ਮਾਡਲ। ਤੇ ਅੱਗੇ ਖੜਾ ਜੀ ਸੋਨਾਲੀਕਾ 60 ਵਾਲਾ tractor ਹੈ ਜੀ, 60 ਵਾਲਾ। ਬਾਕੀ tractor ਦੇ ਟਾਇਰ ਮਗਰਲੇ ਹੈਗੇ ਆ 80% ਟਾਇਰ ਆ। ਤੇ DC ਦੇ ਮਾਰਕ ਜਿਹਦੇ ਅੱਗੇ ਆਉਂਦੇ ਆ, ਸਵਰਾਜ ਦੇ ਹਿੱਸੇ ਵਾਲਾ tractor ਆ, ਪੰਜਾਬ ਨੰਬਰ, 2001 ਮਾਡਲ, ਪੰਜਾਬ ਨੰਬਰ, 2,20,000 ਰੁਪਏ ਡਿਮਾਂਡ ਆ ਜੀ। ਹਾਂਜੀ, ਬਾਈ ਪ੍ਰਗਟ ਸਿੰਘ ਵੜੈਚ ਕਮੈਂਟ ਕਰ ਰਿਹਾ, ਬਾਈ ਸੇਲ ਵੀ ਹੁੰਦੇ ਆ tractor, ਕਸਟਮਰ ਕਿੰਨਾ ਕੁ ਹੁੰਦਾ ਮੰਡੀ 'ਚ ਜਾਂ ਐਸ ਆਈਂ ਵਾਪਸ ਚਲੇ ਜਾਂਦੇ ਆ? ਕੁਝ ਕੁ tractor ਬਾਈ ਇੱਥੇ ਕੁਝ ਕੁ ਸ਼ੋਰੂਮ ਬਣੇ ਹੋਏ ਆ ਡੀਲਰਾਂ ਦੇ, ਉੱਥੇ ਖੜ ਜਾਂਦੇ ਅੰਦਰ tractor. ਜੋ ਜ਼ਿਮੀਂਦਾਰਾ tractor ਹੁੰਦੇ ਆ, ਘਰਾਂ 'ਚ ਵਾਪਸ ਚਲੇ ਜਾਂਦੇ ਆ, ਤੇ ਜੋ tractor ਰੇਟ ਸਿਰ ਜਾਂ ਕੋਈ ਭਾਅ ਸਿਰ ਜਾਂ ਕਿਸੇ ਨੂੰ ਪਸੰਦ ਆਉਂਦਾ, ਉਹ tractor ਇੱਥੇ ਸੇਲ ਹੋ ਜਾਂਦੇ ਆ। ਗਾਹਕ ਹੁੰਦਾ ਵਿੱਚੋਂ ਮੰਡੀ ਦੇ ਵਿੱਚੋਂ, ਇਹ ਮੰਡੀ ਕੁਝ ਨਾ ਕੁਝ tractor ਜ਼ਰੂਰ ਵਿਕਦੇ ਆ। ਇਹ ਨਹੀਂ ਕਿ ਸਾਰੀ ਸਾਰੀ ਮੰਡੀ ਖਾਲੀ ਰਹਿ ਜਾਂਦੀ ਆ, ਜ਼ਰੂਰ ਵਿਕਦੇ ਆ ਕੁਝ ਨਾ ਕੁਝ tractor. 575 ਜੀ, ਰਾਜਸਥਾਨ ਨੰਬਰ, ਮਗਰਲੇ ਟਾਇਰ 30%, ਅਗਲੇ ਵੀ ਇੰਨੇ, 94 ਮਾਡਲ, 1,65,000 ਰੁਪਏ ਡਿਮਾਂਡ ਆ।
ਕਈ ਵਾਰ ਬਾਈ ਕੋਈ ਕਿਸੇ ਨੇ ਕੋਈ ਦਿਮਾਗ 'ਚ ਕੋਈ ਗੱਲ ਹੋਵੇ, ਕੋਈ ਸਵਾਲ ਹੋਵੇ ਤਾਂ ਜਲਦੀ ਜਲਦੀ ਕਮੈਂਟ ਕਰ ਦਿਓ, ਆਪਾਂ ਵੀਡੀਓ ਬੰਦ ਕਰ ਦੇਣੀ ਆ। ਚਾਰ ਕੁ ਦਸ, ਪੰਜ ਸੱਤ ਟਰੈਕਟਰ ਰਹਿ ਗਏ ਆ ਜੀ। ਅੱਗੇ ਹੈਗਾ ਫਾਰਮ ਟਰੈਕ 60 ਮਿੰਨੀ ਸੁਪਰ, 2015 ਮਾਡਲ, 4.5 ਲੱਖ ਰੁਪਏ ਡਿਮਾਂਡ। ਤੇ ਅੱਗੇ ਹੈਗਾ ਜੀ ਸਵਰਾਜ 855, ਪਾਵਰ ਸਟੀਅਰਿੰਗ ਤੇ ਚੰਗੇ ਟਾਇਰਾਂ 'ਚ ਟਰੈਕਟਰ ਹੈ ਜੀ, ਸਾਫ਼ ਕੰਡੀਸ਼ਨ ਦਾ, ਮਾਡਲ 2015, 5 ਲੱਖ ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ, 5 ਲੱਖ ਰੁਪਏ ਡਿਮਾਂਡ ਆ। 265 ਟਰੈਕਟਰ ਬਈ ਅੱਜ ਬਹੁਤ ਥੋੜਾ ਆਇਆ। 275 ਵਿਖਾ ਦਈਏ ਤੁਹਾਨੂੰ। 275 ਆਇਆ, 11 ਮਾਡਲ, B 275 ਆ, 2,75,000 ਰੁਪਏ ਡਿਮਾਂਡ ਆ 11 ਮਾਡਲ ਦੀ। ਤੇ ਅੱਗੇ ਇੱਕ ਸਵਰਾਜ 855 ਹੋਰ ਖੜਾ। ਇਹ ਟਰੈਕਟਰ ਹੈਗਾ ਜੀ PB 50 Punjab number, 2013 model, 4,65,000 ਰੁਪਏ ਡਿਮਾਂਡ ਹੈ ਇਸ ਟਰੈਕਟਰ ਦੀ। ਏਸੀ ਕੈਬਨ ਹੈ ਨਹੀਂਗਾ ਬਾਈ, ਅੱਜ ਇੱਕ ਵੀ ਟਰੈਕਟਰ ਹੈ ਨਹੀਂਗਾ ਬਾਈ। ਪਿੰਦਾ ਜੱਟ ਹੈ ਨਹੀਂ ਬਾਈ, ਟਰਾਲੀਆਂ ਵੀ ਬਹੁਤ ਘੱਟ ਆ ਇੱਥੇ ਅੱਜ। ਤੇ ਇਹ ਟਰੈਕਟਰ ਦੀ ਡਿਮਾਂਡ ਹੈਗੀ 13 ਮਾਡਲ ਦੀ 4,65,000 ਰੁਪਿਆ। ਚੰਗੇ ਟਾਇਰਾਂ 'ਚ ਟਰੈਕਟਰ ਆ। ਤੁਹਾਡਾ ਹੀ ਅੰਕਲ? ਮੋਬਾਈਲ ਨੰਬਰ ਦੱਸ ਦਿਓ ਜੀ, ਮੋਬਾਈਲ ਨੰਬਰ। 75083 ਕਿੰਨਾ ਜੀ? 30531, 20531, 20531 ਤੇ ਸੰਪਰਕ ਕਰਕੇ ਤੁਸੀਂ ਆਹ ਟਰੈਕਟਰ ਖਰੀਦ ਸਕਦੇ ਆ। ਤੇ ਬਾਕੀ ਮੰਡੀ ਵਾਲੇ ਗੇਟ ਵੱਲ ਵੀ ਬਈ ਵਿਖਾ ਦਿੰਦੇ, ਪਰ ਇੱਥੇ ਟਰੈਕਟਰ ਕਾਫੀ ਥੋੜੇ ਆ ਉੱਥੇ, ਜ਼ਿਆਦਾ ਟਰੈਕਟਰ ਅੱਜ ਇੱਧਰਲੀ ਲਾਈਨ 'ਚ ਹੀ ਖੜੇ ਆ। ਤੇ ਮਿਲਦੇ ਆ ਜੀ ਹੁਣ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਹੋ ਸਕਿਆ ਆਪਾਂ ਕੱਲ੍ਹ ਨੂੰ ਕੋਟਕਪੂਰਾ ਲਾਈਵ ਮੰਡੀ ਵੀ ਵਿਖਾ ਦਈਏ ਜੀ। ਤੇ ਇੱਕ ਬਾਈ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤਦ ਤੱਕ ਧੰਨਵਾਦ।